ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਵਾਧਾ ਹੋਇਆ ਪ੍ਰਭਾਵ ਵੇਖ ਕੇ ਹਿੰਦੁਸਤਾਨ ਦੀ ਹਕੂਮਤ ਬਾਦਸ਼ਾਹ Jahangir ਤਿਲਮਿਲਾ ਉੱਠਿਆ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕਰ ਦਿੱਤੀ ਹੈ। ਹਰਿਮੰਦਰ ਸਾਹਿਬ, ਤਰਨ ਤਾਰਨ ਵਰਗੇ ਵੱਡੇ ਸਥਾਨ ਇਹ ਹਕੂਮਤ ਨੂੰ ਭਾਏ ਨਹੀਂ। ਸ਼ੇਖ ਫਰੀਦ ਬੁਖਾਰੀ, ਜੋ ਇਸਲਾਮ ਦਾ ਕੱਟੜ ਪ੍ਰਚਾਰਕ ਹੈ, ਗੁਰੂ ਘਰ ਦਾ ਵੱਡਾ ਵਿਰੋਧੀ ਹੈ, ਹਿੰਦੁਸਤਾਨ ਦੇ ਬਾਦਸ਼ਾਹ ਦੇ ਸਾਹਮਣੇ ਪਹੁੰਚਾ ਹੈ। ਇਹਨੇ ਜਾ ਕੇ ਆਖਿਆ, ਕਹਿੰਦਾ, ਬਾਦਸ਼ਾਹ, ਇਸ ਵੇਲੇ ਪੰਜਾਬ ਦੀ ਧਰਤੀ ਉੱਤੇ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ। ਉਹਨਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਵੱਡੇ ਵੱਡੇ ਇਸਲਾਮੀ ਲੋਕ ਇਸਲਾਮ ਨੂੰ ਛੱਡ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਧਰਮ ਦੇ ਨਾਲ ਜੁੜਦੇ ਜਾ ਰਹੇ ਹਨ। ਜੇ ਇਸ ਵਾਧੇ ਹੋਏ ਪ੍ਰਚਾਰ ਤੇ ਰੋਕ ਨਾ ਲਾਈ ਗਈ, ਉਹ ਦਿਨ ਦੂਰ ਨਹੀਂ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਆਖਰਕਾਰ ਦਿੱਲੀ ਤੱਕ ਵੀ ਪਹੁੰਚ ਕਰਨਗੇ। ਹਿੰਦੁਸਤਾਨ ਦੇ ਬਾਦਸ਼ਾਹ ਦੇ ਸਾਹਮਣੇ ਸ਼ੇਖ ਫਰੀਦ ਬੁਖਾਰੀ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਰੁੱਧ ਜੋ ਕੁਝ ਆਖਿਆ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਸ਼ਹਿਨਸ਼ਾਹ ਨੂੰ ਕਹਿੰਦਾ ਜੀ ਫਰੀਦ ਬੁਖਾਰੀ ਏ, ਕਰੀਏ ਤੁਰਤੀ ਇਲਾਜ ਵਰਗੀ ਬਹੁਤ ਬਿਮਾਰੀ ਐ, ਕਰੀਏ ਤੁਰਤੀ ਇਲਾਜ ਵਰਗੀ ਬਹੁਤ ਬਿਮਾਰੀ ਐ।
ਨਵੀਂ ਲਹਿਰ ਤੋਂ ਸ਼ਾਹ ਜੀ ਬਹੁਤ ਆਵਾਮ ਨੂੰ ਖਤਰਾ ਹੈ, ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ, ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ।
ਓ ਸ਼ਹਿਨਸ਼ਾਹ ਨੂੰ ਕਹਿੰਦਾ ਨੀ ਫਰੀਦ ਬੁਖਾਰੀ ਏ, ਕਰੀਏ ਤੁਰਤੀ ਇਲਾਜ ਵਰਗੀ ਬਹੁਤ ਬਿਮਾਰੀ ਐ, ਕਰੀਏ ਤੁਰਤੀ ਇਲਾਜ ਵਰਗੀ ਬਹੁਤ ਬਿਮਾਰੀ ਐ।
ਨਵੀਂ ਲਹਿਰ ਤੋਂ ਸ਼ਾਹ ਜੀ ਬਹੁਤ ਆਵਾਮ ਨੂੰ ਖਤਰਾ ਹੈ, ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ, ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ।
ਹੋ ਪੰਜਾਬ ਨਹੀਂ ਕੁੱਲ ਭਾਰਤ ਤੇ ਕਾਬਲ ਈਰਾਨ ਤਾਈਂ, ਪਹੁੰਚ ਗਿਆ ਪ੍ਰਭਾਵ ਉਸ ਦਾ ਸਗਲ ਜਹਾਨ ਤਾਈਂ, ਪਹੁੰਚ ਗਿਆ ਪ੍ਰਭਾਵ ਉਸ ਦਾ ਸਗਲ ਜਹਾਨ ਤਾਈਂ।
ਗਗਨ ਹੋ ਰਿਹਾ ਰੋਸ਼ਨ ਤੇ ਫਿਰ ਸ਼ਾਮ ਨੂੰ ਖਤਰਾ ਹੈ, ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ, ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ।
ਓ ਮੁਸਲਮਾਨ ਦਾ ਫਰਜ਼ ਓ ਜਦ ਤੱਕ ਜੀਵੇ ਦੀਨ ਲਈ, ਮੁਸਲਮਾਨ ਦਾ ਫਰਜ਼ ਓ ਜਦ ਤੱਕ ਜੀਵੇ ਦੀਨ ਲਈ, ਜਾਮ ਮੌਤ ਦਾ ਹੱਸ ਕੇ ਬੇਸ਼ੱਕ ਪੀਵੇ ਦੀਨ ਲਈ, ਜਾਮ ਮੌਤ ਦਾ ਹੱਸ ਕੇ ਬੇਸ਼ੱਕ ਪੀਵੇ ਦੀਨ ਲਈ।
ਸੱਚ ਹੈ ਕਿ ਕਲਮੇ ਦੇ ਕਲਾਮ ਨੂੰ ਖਤਰਾ ਹੈ। ਸੱਚ ਇਹ ਹੈ ਕਿ ਕਲਮੇ ਦੇ ਕਲਾਮ ਨੂੰ ਖਤਰਾ ਹੈ। ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ। ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ।
ਓ ਨਬੀ ਮਸੂਲ ਮੁਹੰਮਦ ਦਾ ਮਾਰਗ ਹੀ ਜ਼ਿੰਦਗੀ ਹੈ, ਕਾਫਰ ਹੋ ਕੇ ਜਿਉਣਾ ਜ਼ਿੰਦਗੀ ਨਹੀਂ ਸ਼ਰਮਿੰਦਗੀ ਹੈ, ਕਾਫਰ ਹੋ ਕੇ ਜਿਉਣਾ ਜ਼ਿੰਦਗੀ ਨਹੀਂ ਸ਼ਰਮਿੰਦਗੀ ਹੈ।
ਪੀਰਾਂ ਤੇ ਪੈਗੰਬਰਾਂ ਦੇ ਪੈਗਾਮ ਨੂੰ ਖਤਰਾ ਹੈ। ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ। ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ।
ਓ ਉਸ ਦੀ ਬੋਲੀ ਅੰਦਰ, ਉਸ ਦੀ ਬੋਲੀ ਅੰਦਰ ਖੌਰੇ ਕੀ ਤਾਸੀਰ ਭਰੀ, ਬੜਾ ਦਿਮਾਗ ਦਾ ਰੋਸ਼ਨ ਲਫ਼ਜ਼ਾਂ ਵਿੱਚ ਅਕਸੀਰ ਭਰੀ, ਬੜਾ ਦਿਮਾਗ ਦਾ ਰੋਸ਼ਨ ਲਫ਼ਜ਼ਾਂ ਵਿੱਚ ਅਕਸੀਰ ਭਰੀ।
ਉਸ ਦੀ ਧੁਰ ਕੀ ਬਾਣੀ ਨੂੰ ਕੁੱਲ ਆਮ ਤੋਂ ਖਤਰਾ ਹੈ। ਗੁਰੂ ਅਰਜਨ ਦੇ ਲੈਕਚਰ ਤੋਂ ਇਸਲਾਮ ਨੂੰ ਖਤਰਾ ਹੈ।